ਦੀਵਾਲੀ ਜਾਂ ਬੰਦੀ ਛੋੜ ਦਿਵਸ ਸਾਡੇ ਤਿਉਹਾਰ ਦਾ ਅਸਲੀ ਨਾਮ ਕੀ ਹੈ? ਇਹ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਮ ਨਾਲ ਜੁੜਿਆ ਹੋਇਆ ਹੈ। ਪਰ ਕੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਰਿਹਾਈ ਦੀਵਾਲੀ ਵਾਲੇ ਦਿਨ ਹੋਈ ਸੀ ਜਾਂ ਫਿਰ ਉਹ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ? ਸਾਡਾ ਇਤਿਹਾਸ ਇਸ ਬਾਰੇ ਕੀ ਕਹਿੰਦਾ ਹੈ? ਆਖਰ ਗੁਰੂ ਸਾਹਿਬ ਨੂੰ ਕੈਦ ਕਿਉਂ ਕੀਤਾ ਗਿਆ ਸੀ ਅਤੇ ਉਹ ਕਿੰਨਾ ਚਿਰ ਕੈਦ ਰਹੇ? ਕੋਈ ਇਸ ਬਾਰੇ 40 ਦਿਨ ਲਿਖਦਾ ਹੈ, ਕੋਈ 2 ਸਾਲ ਤੇ ਕੋਈ 12 ਸਾਲ। ਕਈ ਤਾਂ ਭੱਟ ਵਹੀਆਂ ਦੇ ਆਧਾਰ ਤੇ 7 ਸਾਲ ਵੀ ਲਿਖਦੇ ਹਨ। ਪਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਸਾਰਾ ਕੁਝ ਗਲਤ ਕਿਵੇਂ ਹੈ ਅਤੇ ਗੁਰੂ ਸਾਹਿਬ ਦੀ ਕੈਦ ਦਾ ਅਸਲ ਸਮਾਂ ਕਿੰਨਾ ਸੀ। ਅਤੇ ਸਭ ਤੋਂ ਜ਼ਰੂਰੀ ਸਵਾਲ, ਗੁਰੂ ਸਾਹਿਬ ਦੀ ਰਿਹਾਈ ਕਿਹੜੇ ਕਾਰਨਾਂ ਕਰਕੇ ਹੋਈ? ਕਿਉਂਕਿ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕਦੀ ਵੀ ਕਿਸੇ ਨੂੰ ਰਿਹਾ ਨਹੀਂ ਸੀ ਕੀਤਾ ਜਾਂਦਾ। ਇਤਿਹਾਸ ਦੀ ਖੋਜ ਕਰਕੇ ਜੋ ਕੁਝ ਸਾਨੂੰ ਲੱਭਾ ਹੈ, ਉਹ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਇਨਫੋਰਮੇਸ਼ਨ ਤੁਹਾਡੇ ਲਈ ਬਿਲਕੁਲ ਹੀ ਨਵੀਂ ਅਤੇ ਹੈਰਾਨ ਕਰ ਦੇਣ ਵਾਲੀ ਹੋਵੇਗੀ। ਸੱਚ ਜਾਣਨ ਲਈ ਸਾਡੀ ਸਾਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਮੁਖ ਸਿੰਘ ਅਤੇ ਤੁਹਾਡਾ ਸਾਰਿਆਂ ਦਾ Gurmukh Panth ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਗਵਾਲੀਅਰ ਦੇ ਕਿਲ੍ਹੇ ਵਿੱਚ ਗ੍ਰਿਫਤਾਰੀ ਬਾਰੇ ਕਿ ਆਖਰ ਗੁਰੂ ਸਾਹਿਬ ਦੀ ਗ੍ਰਿਫਤਾਰੀ ਕਿਹੜੇ ਕਾਰਨਾਂ ਕਰਕੇ ਹੋਈ। ਜਹਾਂਗੀਰ ਆਪਣੀ ਕਿਤਾਬ ਤੁਜ਼ਕੇ ਜਹਾਂਗੀਰੀ, ਮੁਗਲ ਹਾਕਮਾਂ ਦੀਆਂ ਚਿੱਠੀਆਂ ਅਤੇ ਦਬਿਸਤਾਨ ਮਜ਼ਾਹਿਬ ਇੱਕ ਕਿਤਾਬ ਮੁਤਾਬਿਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਲਹਿਰ ਵਿੱਚ ਹੋਰ ਚੜ੍ਹਦੀ ਕਲਾ ਆ ਗਈ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਗੱਦੀ ਉੱਤੇ ਬਿਰਾਜਮਾਨ ਹੁੰਦਿਆਂ ਹੀ ਦੋ ਤਲਵਾਰਾਂ ਮੀਰੀ ਅਤੇ ਪੀਰੀ ਦੀਆਂ ਧਾਰਨ ਕੀਤੀਆਂ। ਇਸ ਦੇ ਨਾਲ ਨਾਲ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਵੀ ਘੋੜਸਵਾਰੀ ਅਤੇ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕੀਤੀ, ਜਿਸ ਦਾ ਨਤੀਜਾ ਇਹ ਹੋਇਆ ਕਿ ਹਜ਼ਾਰਾਂ ਦੀ ਗਿਣਤੀ ਨਾਲ ਸਿੱਖ ਫੌਜ ਤਿਆਰ ਹੋ ਗਈ। ਗੁਰੂ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ, ਜਿੱਥੇ ਗੁਰੂ ਸਾਹਿਬ ਰੋਜ਼ ਦਰਬਾਰ ਲਾਉਂਦੇ, ਤਖਤ ਉੱਤੇ ਸੁਭਾਇਮਾਨ ਹੁੰਦੇ ਅਤੇ ਲੋਕ ਆਪਣੀ ਫਰਿਆਦ, ਆਪਣੇ ਮਾਮਲੇ ਝਗੜੇ ਗੁਰੂ ਸਾਹਿਬ ਅੱਗੇ ਲੈ ਕੇ ਆਉਂਦੇ, ਜਿੱਥੇ ਗੁਰੂ ਸਾਹਿਬ ਨਾਲ ਦੇ ਨਾਲ ਹੀ ਉਹਨਾਂ ਦਾ ਫੈਸਲਾ ਕਰ ਦਿੰਦੇ। ਲੋਕ ਮੁਗਲਾਂ ਕੋਲ ਜਾਣ ਦੀ ਬਜਾਏ ਗੁਰੂ ਸਾਹਿਬ ਕੋਲ ਜਾਣ ਲੱਗੇ। ਇਸ ਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਦੀ ਰਾਖੀ ਲਈ ਇੱਕ ਲੋਹਗੜ੍ਹ ਦਾ ਕਿਲ੍ਹਾ ਬਣਾਇਆ, ਜਿਸ ਦੇ ਵਿੱਚ ਸਿੱਖ ਫੌਜ ਤਾਇਨਾਤ ਕੀਤੀ। ਮੁਰਤਜ਼ਾ ਖਾਨ, ਜੋ ਕਿ ਸਰਹੰਦ ਦਾ ਸੂਬੇਦਾਰ ਸੀ, ਅਤੇ ਸ਼ੇਖ ਅਹਿਮਦ ਸਰਹੰਦੀ, ਇਹ ਦੋ ਜਾਣੇ ਸਨ ਜਿਨ੍ਹਾਂ ਨੇ ਜਹਾਂਗੀਰ ਨੂੰ ਗੁਰੂ ਅਰਜਨ ਦੇਵ ਸਾਹਿਬ ਦੇ ਵਿਰੁੱਧ ਭੜਕਾਇਆ ਸੀ ਅਤੇ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਵਿੱਚ ਸਭ ਤੋਂ ਵੱਡਾ ਇਹਨਾਂ ਦਾ ਹੱਥ ਸੀ। ਇਹਨਾਂ ਦੋਨਾਂ ਨੇ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਵਿਰੁੱਧ ਜਹਾਂਗੀਰ ਨੂੰ ਸ਼ਿਕਾਇਤਾਂ ਲਾਈਆਂ ਕਿ ਗੁਰੂ ਸਾਹਿਬ ਜੀ ਨੇ ਆਪਣੀ ਫੌਜ ਤਿਆਰ ਕਰ ਲਈ ਹੈ, ਸ਼ਿਕਾਰ ਖੇਡਦੇ ਹਨ, ਨਗਾਰੇ ਵਜਾਉਂਦੇ ਹਨ, ਨਿਸ਼ਾਨ ਝੂਲਦੇ ਹਨ, ਦਰਬਾਰ ਲੱਗਦੇ ਹਨ ਜਿੱਥੇ ਢਾਡੀ ਵਾਰਾਂ ਗਾਉਂਦੇ ਹਨ ਅਤੇ ਸਿੱਖ ਫੌਜ ਤਿਆਰ ਹੋ ਗਈ ਹੈ, ਕਿਲ੍ਹੇ ਬਣਾ ਲਏ ਹਨ ਜਿੱਥੇ ਹਥਿਆਰ ਇਕੱਠੇ ਕੀਤੇ ਗਏ ਹਨ। ਹੋਰ ਤਾਂ ਹੋਰ ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਕਹਿੰਦੇ ਹਨ। ਉਹਨਾਂ ਨੇ ਜਹਾਂਗੀਰ ਨੂੰ ਕਿਹਾ ਕਿ ਜੇ ਇਸ ਵੱਧਦੀ ਲਹਿਰ ਨੂੰ ਛੇਤੀ ਨਾ ਰੋਕਿਆ ਗਿਆ ਤਾਂ ਸਿੱਖ ਇੱਕ ਦਿਨ ਮੁਗਲ ਰਾਜ ਨੂੰ ਖਤਮ ਕਰਕੇ ਦਿੱਲੀ ਤੇ ਕਬਜ਼ਾ ਕਰ ਲੈਣਗੇ। ਜਹਾਂਗੀਰ ਵੀ ਨੀਤ ਦਾ ਬਹੁਤ ਮਾੜਾ ਸੀ। ਉਹ ਇਸ ਲਹਿਰ ਨੂੰ ਛੇਤੀ ਤੋਂ ਛੇਤੀ ਦਬਾਉਣਾ ਚਾਹੁੰਦਾ ਸੀ।
ਇਸ ਲਈ ਹੀ ਉਸ ਨੇ ਗੁਰੂ ਸਾਹਿਬ ਨੂੰ ਬੁਲਾਵਾ ਭੇਜਿਆ ਕਿ ਉਹ ਦਿੱਲੀ ਆ ਕੇ ਦਰਬਾਰ ਦੇ ਵਿੱਚ ਹਾਜ਼ਰ ਹੋ ਕੇ ਇਹਨਾਂ ਸ਼ਿਕਾਇਤਾਂ ਦਾ ਜਵਾਬ ਦੇਣ। ਇੱਥੇ ਗੱਲ ਜ਼ਰੂਰੀ ਯਾਦ ਰੱਖਣ ਵਾਲੀ ਹੈ ਕਿ ਗੁਰੂ ਸਾਹਿਬ ਨੂੰ ਫੜਨ ਲਈ ਜਾਂ ਕੈਦ ਕਰਨ ਲਈ ਫੌਜ ਨਹੀਂ ਸੀ ਭੇਜੀ ਗਈ, ਬਲਕਿ ਵਜ਼ੀਰ ਖਾਨ ਦੇ ਹੱਥ ਇੱਕ ਸੱਦਾ ਪੱਤਰ ਭੇਜਿਆ ਗਿਆ ਸੀ। ਇਹ ਵਜ਼ੀਰ ਖਾਨ ਗੁਰੂ ਸਾਹਿਬ ਦਾ ਸ਼ਰਧਾਲੂ ਸੀ, ਜੋ ਕਿ ਜਹਾਂਗੀਰ ਦੇ ਦਰਬਾਰ ਵਿੱਚ ਕੰਮ ਕਰਦਾ ਹੁੰਦਾ ਸੀ। ਇਹ ਇੱਕ ਆਰਕੀਟੈਕਟ ਸੀ ਜਿਸ ਨੇ ਲਾਹੌਰ ਦੇ ਵਿੱਚ ਕਈ ਮਸੀਤਾਂ ਅਤੇ ਕਿਲ੍ਹੇ ਵੀ ਬਣਾਏ ਸਨ। ਜਦੋਂ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਬੁਲਾਵਾ ਭੇਜਿਆ ਤਾਂ ਇਸੇ ਵਜ਼ੀਰ ਖਾਨ ਦੇ ਹੱਥ ਹੀ ਸੱਦੇ ਪੱਤਰ ਦੀ ਚਿੱਠੀ ਭੇਜੀ ਗਈ। ਗੁਰਬਿਲਾਸ ਪਾਤਸ਼ਾਹੀ ਛੇਵੀਂ ਇੱਕ ਗ੍ਰੰਥ ਹੈ ਜੋ 1718 ਵਿੱਚ ਲਿਖਿਆ ਗਿਆ ਸੀ। ਇਸ ਅਨੁਸਾਰ ਜਦੋਂ ਵਜ਼ੀਰ ਖਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਤਾਂ ਉਸ ਸਮੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਹੋਇਆਂ 6 ਸਾਲ ਹੋ ਚੁੱਕੇ ਸਨ। ਮਤਲਬ ਕਿ ਇਹ 1612 ਦੇ ਅਖੀਰ ਜਾਂ 1613 ਦੇ ਸ਼ੁਰੂ ਦਾ ਸਮਾਂ ਬਣਦਾ ਹੈ। ਸਾਰੇ ਸਿੱਖ ਇਤਿਹਾਸ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵਿਆਹ ਮਾਤਾ ਨਾਨਕੀ ਜੀ ਦੇ ਨਾਲ ਵਿਸਾਖੀ ਵਾਲੇ ਦਿਨ ਹੋਇਆ ਸੀ। ਵਿਸਾਖੀ ਉਸ ਸਮੇਂ ਮਾਰਚ ਦੇ ਅਖੀਰ ਵਿੱਚ ਆਉਂਦੀ ਹੁੰਦੀ ਸੀ। ਸੋ ਇਸ ਹਿਸਾਬ ਨਾਲ 1613 ਦੇ ਮਾਰਚ ਮਹੀਨੇ ਤੱਕ ਗੁਰੂ ਸਾਹਿਬ ਅੰਮ੍ਰਿਤਸਰ ਸਾਹਿਬ ਹੀ ਸਨ। ਮਤਲਬ ਕਿ ਗੁਰੂ ਸਾਹਿਬ ਅਪ੍ਰੈਲ ਜਾਂ ਇਸ ਤੋਂ ਬਾਅਦ ਦਿੱਲੀ ਵੱਲ ਨੂੰ ਗਏ ਸਨ। ਸਾਰੇ ਸਿੱਖ ਇਤਿਹਾਸਕਾਰ ਲਿਖਦੇ ਹਨ ਕਿ ਜਦੋਂ ਗੁਰੂ ਸਾਹਿਬ ਦਿੱਲੀ ਵੱਲ ਨੂੰ ਪਹੁੰਚੇ ਤਾਂ ਉੱਥੇ ਜਹਾਂਗੀਰ ਨੇ ਅੱਗੇ ਹੋ ਕੇ ਗੁਰੂ ਸਾਹਿਬ ਦਾ ਸਵਾਗਤ ਕੀਤਾ। ਗੁਰੂ ਸਾਹਿਬ ਦੀ ਸ਼ਾਹੀ ਠਾਠ-ਬਾਠ ਅਤੇ ਰੁਤਬਾ ਦੇਖ ਕੇ ਜਹਾਂਗੀਰ ਖੁਣਸ ਖਾਣ ਲੱਗਾ। ਹੁਣ ਇੱਥੇ ਸਿੱਖ ਇਤਿਹਾਸਕਾਰ ਲਿਖਦੇ ਹਨ ਕਿ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਆਪ ਗਵਾਲੀਅਰ ਜਾਣ ਲਈ ਕਿਹਾ। ਗੁਰੂ ਸਾਹਿਬ ਅਤੇ ਜਹਾਂਗੀਰ ਦੋਵੇਂ ਦਿੱਲੀ ਤੋਂ ਗਵਾਲੀਅਰ ਵੱਲ ਨੂੰ ਜਾਂਦੇ ਨੇ। ਰਾਹ ਦੇ ਵਿੱਚ ਉਹ ਧੌਲਪੁਰ ਵੀ ਰੁਕਦੇ ਨੇ, ਜੋ ਕਿ ਅੱਜ ਕੱਲ੍ਹ ਰਾਜਸਥਾਨ ਵਿੱਚ ਹੈ। ਇੱਥੇ ਹੀ ਗੁਰੂ ਸਾਹਿਬ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ, ਜਿਸ ਦੀ ਯਾਦ ਵਿੱਚ ਉੱਥੇ ਸ਼ੇਰ ਸ਼ਿਕਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਗਵਾਲੀਅਰ ਪਹੁੰਚਦੇ ਹਨ ਤਾਂ ਇੱਥੇ ਜਾ ਕੇ ਜਹਾਂਗੀਰ ਇੱਕ ਬਹਾਨਾ ਲਾਉਂਦਾ ਹੈ ਕਿ ਉਸ ਦੇ ਜੋਤਸ਼ੀਆਂ ਨੇ ਉਹਨੂੰ ਦੱਸਿਆ ਹੈ ਕਿ ਉਸ ਦੇ ਸਿਰ ਤੇ ਇੱਕ ਬਹੁਤ ਵੱਡੀ ਬਲਾ ਆਉਣ ਵਾਲੀ ਹੈ, ਬੜਾ ਸੰਕਟ ਆਉਣ ਵਾਲਾ ਹੈ। ਉਸ ਨੂੰ ਟਾਲਣ ਲਈ ਜੇ ਕੋਈ ਧਰਮਾਤਮਾ, ਕੋਈ ਸੰਤ ਮਹਾਂਪੁਰਸ਼ ਗਵਾਲੀਅਰ ਦੇ ਕਿਲ੍ਹੇ ਵਿੱਚ ਜਾ ਕੇ ਉਸ ਲਈ 40 ਦਿਨ ਤਪੱਸਿਆ ਕਰੇ ਤਾਂ ਇਹ ਸਾਰਾ ਖਤਰਾ ਉਸ ਲਈ ਟਲ ਸਕਦਾ ਹੈ। ਦਰਅਸਲ ਜਹਾਂਗੀਰ ਦੀ ਨੀਤ ਮਾੜੀ ਸੀ। ਉਹ ਇੱਕ ਪਾਸੇ ਤਾਂ ਸਿੱਖ ਲਹਿਰ ਨੂੰ ਖਤਮ ਕਰਨਾ ਚਾਹੁੰਦਾ ਸੀ ਅਤੇ ਦੂਸਰੇ ਪਾਸੇ ਗੁਰੂ ਸਾਹਿਬ ਨੂੰ ਕੈਦ ਕਰਨਾ ਚਾਹੁੰਦਾ ਸੀ। ਇਸ ਲਈ ਉਸ ਨੇ ਗਵਾਲੀਅਰ ਦੇ ਕਿਲ੍ਹੇ ਦਾ ਬਹਾਨਾ ਬਣਾਇਆ। ਗਵਾਲੀਅਰ ਦਾ ਕਿਲ੍ਹਾ ਉਸ ਸਮੇਂ ਵੱਡੀ ਜੇਲ੍ਹ ਵਾਂਗ ਵਰਤਿਆ ਜਾਂਦਾ ਸੀ, ਜਿੱਥੇ ਰਾਜੇ ਮਹਾਰਾਜੇ ਅਤੇ ਹੋਰ ਸ਼ਾਹੀ ਕੈਦੀ ਗ੍ਰਿਫਤਾਰ ਕਰਕੇ ਕੈਦ ਕਰਕੇ ਰੱਖੇ ਜਾਂਦੇ ਸਨ। ਜਿੱਥੇ ਇੱਕ ਵਾਰੀ ਉਹਨਾਂ ਨੂੰ ਕੈਦ ਕੀਤਾ ਜਾਂਦਾ, ਉੱਥੇ ਦੁਬਾਰਾ ਕਦੀ ਉਹਨਾਂ ਨੂੰ ਰਿਹਾ ਨਹੀਂ ਸੀ ਕੀਤਾ ਜਾਂਦਾ। ਜਹਾਂਗੀਰ ਨੂੰ ਵੀ ਗੁਰੂ ਹਰਗੋਬਿੰਦ ਸਾਹਿਬ ਤੋਂ ਸਭ ਤੋਂ ਵੱਧ ਖਤਰਾ ਮਹਿਸੂਸ ਹੁੰਦਾ ਸੀ। ਇਸ ਕਰਕੇ ਉਸ ਦਾ ਅਸਲੀ ਇਰਾਦਾ ਸੀ ਕਿ ਬਹਾਨੇ ਨਾਲ ਗੁਰੂ ਸਾਹਿਬ ਨੂੰ ਕਿਲ੍ਹੇ ਅੰਦਰ ਭੇਜ ਦੇਵਾਂਗੇ ਅਤੇ ਬਾਅਦ ਵਿੱਚ ਕਦੀ ਵੀ ਉਹਨਾਂ ਨੂੰ ਰਿਹਾ ਨਹੀਂ ਕਰਾਂਗੇ।
ਪਰ ਦੂਜੇ ਪਾਸੇ ਗੁਰੂ ਸਾਹਿਬ ਜਾਨੀ ਜਾਨ ਅੰਤਰਜਾਮੀ ਸਨ। ਉਹਨਾਂ ਨੂੰ ਜਹਾਂਗੀਰ ਦੀ ਚਾਲ ਦਾ ਅਤੇ ਮਾੜੀ ਨੀਤ ਦਾ ਪਤਾ ਸੀ, ਪਰ ਫਿਰ ਵੀ ਉਹ ਕਿਲ੍ਹੇ ਅੰਦਰ ਜਾਣਾ ਮੰਨ ਗਏ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਕਿਲ੍ਹੇ ਦੇ ਅੰਦਰ ਕਈ ਹਿੰਦੂ ਰਾਜੇ ਕੈਦ ਕਰਕੇ ਰੱਖੇ ਹੋਏ ਹਨ, ਜਿਨ੍ਹਾਂ ਨੂੰ ਦੁਬਾਰਾ ਕਦੀ ਵੀ ਰਿਹਾ ਨਹੀਂ ਕੀਤਾ ਜਾਣਾ। ਇਸੇ ਕਰਕੇ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਖੁਦ ਚਲੇ ਜਾਂਦੇ ਹਨ ਤਾਂ ਕਿ ਉਹ ਉੱਥੇ ਜਾ ਕੇ ਹਿੰਦੂ ਰਾਜਿਆਂ ਨੂੰ ਕੈਦ ਤੋਂ ਛੁਡਾ ਸਕਣ। ਹੁਣ ਇੱਥੇ ਸਵਾਲ ਇਹ ਹੈ ਕਿ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਕਿੰਨਾ ਸਮਾਂ ਰਹੇ। ਇਸ ਦਾ ਇੱਕ ਪੱਕਾ ਸਬੂਤ ਸਾਡੇ ਕੋਲ ਹੈ। ਗੁਰੂ ਸਾਹਿਬ ਵੇਲੇ ਕਿਲ੍ਹੇ ਅੰਦਰ ਇੱਕ ਸਰੋਵਰ ਹੁੰਦਾ ਸੀ, ਜਿਸ ਨੂੰ ਕਹਿੰਦੇ ਸਨ ਗੰਗੂਲਾ ਸਰੋਵਰ। ਸੋ ਗੁਰੂ ਸਾਹਿਬ ਇੱਥੇ ਰੋਜ਼ ਇਸ਼ਨਾਨ ਕਰਦੇ ਸਨ। ਇਸੇ ਥਾਂ ਹੀ ਗੁਰੂ ਸਾਹਿਬ ਦੀ ਯਾਦ ਵਿੱਚ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਬਣਿਆ ਹੋਇਆ ਹੈ। ਜਦੋਂ ਸਿੱਖਾਂ ਨੇ 70s ਦੇ ਵਿੱਚ, 70ਵਿਆਂ ਦੇ ਵਿੱਚ ਇਸ ਸਰੋਵਰ ਦੀ ਖੁਦਾਈ ਕੀਤੀ ਤਾਂ ਇਸ ਵਿੱਚੋਂ ਇੱਕ ਬਹੁਤ ਪੁਰਾਣਾ ਪੱਥਰ ਨਿਕਲਿਆ। ਇਸ ਪੱਥਰ ਉੱਪਰ ਫਾਰਸੀ ਭਾਸ਼ਾ ਵਿੱਚ ਗੁਰੂ ਸਾਹਿਬ ਬਾਰੇ ਲਿਖਿਆ ਹੋਇਆ ਸੀ, ਜਿਸ ਦੀ ਅਸੀਂ ਤੁਹਾਨੂੰ ਪੰਜਾਬੀ ਟ੍ਰਾਂਸਲੇਸ਼ਨ ਪੜ੍ਹ ਕੇ ਸੁਣਾਉਂਦੇ ਹਾਂ। ਇਸ ਪੱਥਰ ਉੱਤੇ ਲਿਖਿਆ ਸੀ, ਇੱਕ ਸੰਪੂਰਨ ਪੁਰਖ ਪੀਰੇ ਹਿੰਦ ਛੇਵੇਂ ਨਾਨਕ ਗੁਰੂ ਹਰਗੋਬਿੰਦ ਜੀ ਨੂੰ ਬਾਦਸ਼ਾਹ ਨੂਰਉੱਦੀਨ ਸੁਲਤਾਨੇ ਹਿੰਦ ਜਹਾਂਗੀਰ ਨੇ ਹੁਕਮਾਂ ਨਾਲ ਕੈਦ ਕੀਤਾ ਸੀ। ਗਵਾਲੀਅਰ ਕਿਲ੍ਹੇ ਵਿੱਚ ਰਹਿੰਦੇ ਹੋਏ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਇਸ ਗੰਗੂਲਾ ਸਰੋਵਰ ਵਿੱਚ ਦਿਨ ਰਾਤ ਇਸ਼ਨਾਨ ਕਰਦੇ ਸਨ। ਇਸ ਦੇ ਥੱਲੇ ਲਿਖਿਆ ਹੋਇਆ ਸੀ 1670 ਬਿਕਰਮੀ ਵਜ਼ੀਰ ਖਾਨ। 1670 ਬਿਕਰਮੀ ਸਮਾਂ ਬਣਦਾ ਹੈ 1613, ਮਤਲਬ ਕਿ ਸੰਨ 1613 ਵਿੱਚ ਗੁਰੂ ਸਾਹਿਬ ਕਿਲ੍ਹੇ ਦੇ ਅੰਦਰ ਹਾਜ਼ਰ ਸਨ। ਹੁਣ ਜੇ ਮੰਨ ਲਈਏ ਕਿ ਗੁਰੂ ਸਾਹਿਬ ਅਪ੍ਰੈਲ ਦੇ ਵਿੱਚ ਦਿੱਲੀ ਪਹੁੰਚੇ ਹੋਣਗੇ ਤਾਂ ਯਕੀਨਨ ਉਸ ਤੋਂ ਤਕਰੀਬਨ ਇੱਕ ਮਹੀਨੇ ਬਾਅਦ ਗਵਾਲੀਅਰ ਪਹੁੰਚੇ ਹੋਣਗੇ। ਸੋ ਮਈ ਦੇ ਮਹੀਨੇ ਜਾਂ ਜੂਨ ਦੇ ਸ਼ੁਰੂ ਵਿੱਚ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਅੰਦਰ ਆਪ ਗਏ। ਮਤਲਬ ਕਿ ਸੰਨ 1613 ਦੇ ਅੱਧ ਵਿੱਚ ਗੁਰੂ ਸਾਹਿਬ ਕਿਲ੍ਹੇ ਅੰਦਰ ਸਨ। ਕਿਲ੍ਹੇ ਦੇ ਅੰਦਰ ਗੁਰੂ ਘਰ ਦੇ ਵੈਰੀਆਂ ਨੇ ਗੁਰੂ ਸਾਹਿਬ ਨੂੰ ਮਾਰਨ ਦੀਆਂ ਕਈ ਚਾਲਾਂ ਚੱਲੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਜ਼ਹਿਰ ਵਾਲਾ ਚੋਲਾ ਤਿਆਰ ਕਰਕੇ ਗੁਰੂ ਸਾਹਿਬ ਨੂੰ ਪਾਉਣ ਲਈ ਕਿਹਾ, ਪਰ ਗੁਰੂ ਸਾਹਿਬ ਜੀ ਨੇ ਸਿੱਧਾ ਹੀ ਇਨਕਾਰ ਕਰ ਦਿੱਤਾ ਅਤੇ ਇਹ ਚੋਲਾ ਲੈਣ ਤੋਂ ਮਨਾ ਕਰ ਦਿੱਤਾ। ਫਿਰ ਦੂਸਰੀ ਚਾਲ ਚੱਲੀ ਗਈ। ਗੁਰੂ ਸਾਹਿਬ ਦੇ ਖਾਣੇ ਵਿੱਚ ਜ਼ਹਿਰ ਮਿਲਾ ਕੇ ਗੁਰੂ ਸਾਹਿਬ ਨੂੰ ਦਿੱਤਾ ਗਿਆ, ਪਰ ਗੁਰੂ ਸਾਹਿਬ ਜੀ ਨੇ ਜੇਲ੍ਹ ਦਾ ਖਾਣਾ ਖਾਣ ਤੋਂ ਬਿਲਕੁਲ ਹੀ ਮਨਾ ਕਰ ਦਿੱਤਾ। ਜੋ ਕਿਲ੍ਹੇ ਦਾ ਦਰੋਗਾ ਸੀ, ਉਸ ਦਾ ਨਾਮ ਸੀ ਹਰੀਦਾਸ। ਇਹ ਗੁਰੂ ਸਾਹਿਬ ਜੀ ਦਾ ਸ਼ਰਧਾਲੂ ਸਿੱਖ ਬਣ ਗਿਆ। ਇਹ ਆਪਣੀ ਸੱਚੀ ਕਿਰਤ ਕਮਾਈ ਵਿੱਚੋਂ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦਾ, ਜੋ ਕਿ ਗੁਰੂ ਸਾਹਿਬ ਖੁਦ ਛਕਦੇ ਸਨ। ਗੁਰੂ ਸਾਹਿਬ ਜੀ ਦੇ ਕਿਲ੍ਹੇ ਅੰਦਰ ਜਾਣ ਨਾਲ ਅੰਦਰਲਾ ਮਾਹੌਲ ਬਿਲਕੁਲ ਹੀ ਬਦਲ ਗਿਆ। ਸਵੇਰ ਸ਼ਾਮ ਦੀਵਾਨ ਲੱਗਦਾ, ਕੀਰਤਨ ਹੁੰਦਾ, ਬਾਣੀ ਪੜ੍ਹੀ ਜਾਂਦੀ, ਸਿਮਰਨ ਹੁੰਦਾ, ਜਿੱਥੇ ਹਿੰਦੂ ਰਾਜੇ ਗੁਰੂ ਸਾਹਿਬ ਦੀ ਸੰਗਤ ਕਰਕੇ ਮਨ ਦੀ ਸ਼ਾਂਤੀ ਪ੍ਰਾਪਤ ਕਰਦੇ ਸਨ।
ਇੱਧਰ ਕਿਲ੍ਹੇ ਅੰਦਰ ਸੰਗਤ ਅਤੇ ਰੌਣਕਾਂ ਲੱਗ ਰਹੀਆਂ ਸਨ, ਪਰ ਦੂਸਰੇ ਪਾਸੇ ਸਿੱਖ ਸੰਗਤਾਂ ਬਾਹਰ ਗੁਰੂ ਸਾਹਿਬ ਦੀ ਉਡੀਕ ਕਰ ਰਹੀਆਂ ਸਨ। ਸੰਗਤਾਂ ਨੂੰ ਹੌਸਲਾ ਦੇਣ ਲਈ ਹੀ ਬਾਬਾ ਬੁੱਢਾ ਜੀ ਨੇ ਚੌਂਕੀਆਂ ਦੀ ਮਰਿਆਦਾ ਸ਼ੁਰੂ ਕੀਤੀ। ਸਿੱਖ ਸੰਗਤਾਂ ਅੰਮ੍ਰਿਤਸਰ ਸਾਹਿਬ ਤੋਂ ਕੀਰਤਨ ਕਰਦੀਆਂ ਤੁਰਦੀਆਂ ਗਵਾਲੀਅਰ ਦੇ ਕਿਲ੍ਹੇ ਤੱਕ ਪਹੁੰਚਦੀਆਂ। ਉੱਥੇ ਸਿੱਖ ਸੰਗਤ ਕਿਲ੍ਹੇ ਦੀ ਪਰਿਕਰਮਾ ਕਰਦੀ, ਫਿਰ ਕਿਲ੍ਹੇ ਦੀਆਂ ਕੰਧਾਂ ਨੂੰ ਮੱਥਾ ਟੇਕ ਕੇ ਸਾਰੀ ਸਿੱਖ ਸੰਗਤ ਕੀਰਤਨ ਕਰਦਿਆਂ ਹੀ ਵਾਪਸ ਅੰਮ੍ਰਿਤਸਰ ਸਾਹਿਬ ਮੁੜ ਜਾਂਦੀ। ਇੱਥੋਂ ਹੀ ਚੌਂਕੀਆਂ ਦਾ ਇਤਿਹਾਸ ਸ਼ੁਰੂ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਗੁਰੂ ਸਾਹਿਬ ਜੀ ਦੀ ਰਿਹਾਈ ਦੀ। ਮਹਿਮਾ ਪ੍ਰਕਾਸ਼ ਅਤੇ ਗੁਰਬਿਲਾਸ ਪਾਤਸ਼ਾਹੀ ਛੇਵੀਂ, ਇਹਨਾਂ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ 40 ਦਿਨਾਂ ਬਾਅਦ ਵੀ ਗੁਰੂ ਸਾਹਿਬ ਨੂੰ ਰਿਹਾ ਨਾ ਕੀਤਾ ਗਿਆ ਤਾਂ ਸਿੱਖ ਸੰਗਤਾਂ ਅੰਦਰ ਰੋਸ ਦੀ ਲਹਿਰ ਦੌੜ ਗਈ। ਉਹਨਾਂ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਕਿ ਜਹਾਂਗੀਰ ਨੀਤ ਦਾ ਮਾੜਾ ਹੈ, ਜਿਸ ਨੇ ਚਾਲ ਨਾਲ ਗੁਰੂ ਸਾਹਿਬ ਨੂੰ ਕਿਲ੍ਹੇ ਅੰਦਰ ਕੈਦ ਕਰਕੇ ਰੱਖਿਆ ਹੋਇਆ ਹੈ। ਇਤਿਹਾਸ ਦੱਸਦਾ ਹੈ ਕਿ ਗੁਰੂ ਸਾਹਿਬ ਨੂੰ ਚਾਲ ਨਾਲ ਕਿਲ੍ਹੇ ਅੰਦਰ ਕੈਦ ਰੱਖਣ ਦੇ ਪਾਪ ਕਾਰਨ ਜਹਾਂਗੀਰ ਨੂੰ ਇੱਕ ਬਿਮਾਰੀ ਲੱਗ ਗਈ, ਜਿਸ ਨਾਲ ਉਸ ਦਾ ਪੇਟ ਦਰਦ ਵੱਧਦਾ ਗਿਆ। ਉਸ ਨੇ ਬਹੁਤ ਇਲਾਜ ਕਰਾਇਆ, ਪਰ ਉਹਦਾ ਕਿਤੇ ਵੀ ਇਲਾਜ ਨਾ ਹੋ ਸਕਿਆ। ਉਸ ਦੀ ਤਕਲੀਫ ਦਿਨ ਬ ਦਿਨ ਵੱਧਦੀ ਹੀ ਗਈ। ਅਖੀਰਕਾਰ ਜਹਾਂਗੀਰ ਨੂੰ ਉਸ ਦੇ ਕਾਜ਼ੀਆਂ ਅਤੇ ਹਕੀਮਾਂ ਨੇ ਸਲਾਹ ਦਿੱਤੀ ਕਿ ਜੇ ਉਹ ਗੁਰੂ ਸਾਹਿਬ ਨੂੰ ਰਿਹਾ ਕਰ ਦੇਵੇ ਤਾਂ ਹੋ ਸਕਦਾ ਹੈ ਕਿ ਉਸ ਦਾ ਰੋਗ, ਉਸ ਦਾ ਦਰਦ ਠੀਕ ਹੋ ਜਾਵੇ। ਜਹਾਂਗੀਰ ਖੁਦ ਇੰਨੀ ਪੀੜ ਅਤੇ ਤਕਲੀਫ ਵਿੱਚ ਸੀ ਕਿ ਉਸਨੇ ਇਹ ਸਲਾਹ ਉਸੇ ਵੇਲੇ ਹੀ ਮੰਨ ਲਈ, ਪਰ ਗੁਰੂ ਸਾਹਿਬ ਜੀ ਨੇ ਆਪਣੀ ਰਿਹਾਈ ਸਵੀਕਾਰ ਨਾ ਕੀਤੀ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਜਿੰਨਾ ਚਿਰ ਤੱਕ ਬਾਕੀ ਸਾਰੇ ਕੈਦੀ ਰਾਜਿਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹ ਇਸ ਕਿਲ੍ਹੇ ਵਿੱਚੋਂ ਬਾਹਰ ਨਹੀਂ ਜਾਣਗੇ। ਇਸ ਤੇ ਜਹਾਂਗੀਰ ਨੇ ਇੱਕ ਸ਼ਰਤ ਰੱਖੀ ਕਿ ਜਿਹੜੇ ਜਿਹੜੇ ਰਾਜੇ ਗੁਰੂ ਸਾਹਿਬ ਜੀ ਦਾ ਚੋਲਾ ਫੜ ਕੇ ਬਾਹਰ ਚਲੇ ਜਾਣਗੇ, ਉਹ ਰਿਹਾ ਹੋ ਸਕਦੇ ਹਨ ਤੇ ਬਾਕੀ ਜਿਹੜੇ ਨੇ ਉਹ ਕੈਦ ਵਿੱਚ ਰਹਿਣਗੇ। ਗੁਰੂ ਸਾਹਿਬ ਨੇ ਇਹ ਸ਼ਰਤ ਸਵੀਕਾਰ ਕਰ ਲਈ। ਗੁਰੂ ਸਾਹਿਬ ਜੀ ਨੇ ਇੱਕ 52 ਕਲੀਆਂ ਵਾਲਾ ਨਵਾਂ ਚੋਲਾ ਸਵਾਇਆ ਤੇ ਇੱਕ ਇੱਕ ਕਲੀ ਇੱਕ ਇੱਕ ਰਾਜੇ ਨੂੰ ਫੜਾ ਦਿੱਤੀ। ਇਸ ਨਾਲ 52 ਰਾਜੇ ਗੁਰੂ ਸਾਹਿਬ ਜੀ ਦਾ ਪੱਲਾ ਫੜ ਕੇ ਕਿਲ੍ਹੇ ਵਿੱਚੋਂ ਬਾਹਰ ਆ ਕੇ ਆਜ਼ਾਦ ਹੋ ਗਏ। ਇਸੇ ਕਾਰਨ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਬੰਦੀ ਛੋੜ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਕੈਦ ਵਿੱਚੋਂ ਉਹ 52 ਰਾਜੇ ਛੁਡਾਏ ਜਿਨ੍ਹਾਂ ਨੂੰ ਕਦੇ ਵੀ ਰਿਹਾ ਨਹੀਂ ਸੀ ਕੀਤਾ ਜਾਣਾ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਸਾਹਿਬ ਕਿੰਨਾ ਚਿਰ ਕਿਲ੍ਹੇ ਵਿੱਚ ਕੈਦ ਰਹੇ, ਕਿਉਂਕਿ ਇਸ ਬਾਰੇ ਵੱਖ-ਵੱਖ ਇਤਿਹਾਸਕਾਰਾਂ ਨੇ ਵੱਖ-ਵੱਖ ਟਾਈਮ ਲਿਖਿਆ ਹੋਇਆ ਹੈ। ਕਿਸੇ ਨੇ 40 ਦਿਨ ਲਿਖੇ ਨੇ, ਕਿਸੇ ਨੇ 2 ਸਾਲ, ਕਿਸੇ ਨੇ 4 ਸਾਲ ਤੇ ਕਿਸੇ ਨੇ 12 ਸਾਲ ਵੀ ਲਿਖੇ ਹਨ। ਜਿਸ ਨੇ 40 ਦਿਨ ਲਿਖੇ ਹਨ ਉਹ ਤਾਂ ਇਸ ਕਰਕੇ ਕਿਉਂਕਿ ਜਹਾਂਗੀਰ ਨੇ ਗੁਰੂ ਸਾਹਿਬ ਨੂੰ 40 ਦਿਨ ਤਪੱਸਿਆ ਕਰਨ ਲਈ ਬੇਨਤੀ ਕੀਤੀ ਸੀ, ਪਰ ਅਸੀਂ ਜਾਣਦੇ ਹਾਂ ਇਤਿਹਾਸ ਤੋਂ ਕਿ ਗੁਰੂ ਸਾਹਿਬ 40 ਦਿਨਾਂ ਤੋਂ ਵੱਧ ਕਿਲ੍ਹੇ ਦੇ ਅੰਦਰ ਕੈਦ ਰਹੇ ਸਨ। ਇਸ ਕਰਕੇ 40 ਦਿਨਾਂ ਦਾ ਸਮਾਂ ਬਿਲਕੁਲ ਨਹੀਂ ਬਣਦਾ। ਬਾਕੀ ਜਿਹੜੇ ਟਾਈਮ ਦਿੱਤੇ ਜਾਂਦੇ ਨੇ ਉਹ ਬਿਲਕੁਲ ਹੀ ਗਲਤ ਨੇ, ਕਿਉਂਕਿ ਉਹਨਾਂ ਪਿੱਛੇ ਸਬੂਤ ਕੋਈ ਨਹੀਂ। ਕੁਝ ਇਤਿਹਾਸਕਾਰਾਂ ਨੇ ਭੱਟ ਵਹੀਆਂ ਦੇ ਆਧਾਰ ਤੇ 7 ਸਾਲ ਦਾ ਸਮਾਂ ਦਿੱਤਾ ਹੈ। ਇਹ ਭੱਟ ਵਹੀਆਂ ਕਿਤਾਬ 1799 ਵਿੱਚ ਲਿਖੀ ਗਈ ਸੀ। ਇਸ ਕਿਤਾਬ ਦਾ ਅਸਲੀ ਨਾਮ ਹੈ ਗੁਰੂ ਕੀਆਂ ਸਾਖੀਆਂ।
ਹੁਣ ਭੱਟ ਉਹ ਲੋਕ ਸਨ ਜੋ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਸਮਾਚਾਰ ਜਾਂ ਯਾਦ ਕਰ ਲੈਂਦੇ ਸਨ ਅਤੇ ਜਾਂ ਲਿਖ ਕੇ ਰੱਖਦੇ ਸਨ ਤੇ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਵੀ ਇਹ ਸਮਾਚਾਰ ਯਾਦ ਕਰਵਾਉਂਦੇ ਸਨ। ਇਹਨਾਂ ਵਹੀਆਂ ਵਿੱਚ ਜਾਂ ਕਹਿ ਲਓ ਕਿ ਇਸ ਕਿਤਾਬ ਦੇ ਵਿੱਚ ਗੁਰੂ ਸਾਹਿਬ ਦੀ ਰਿਹਾਈ ਦੀ ਤਰੀਕ ਅਤੇ ਸੰਨ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਕੀ ਲਿਖਿਆ ਹੋਇਆ ਹੈ ਤੇ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਇਹ ਗਲਤ ਕਿਵੇਂ ਹੈ। ਇਹਨਾਂ ਭੱਟ ਵਹੀਆਂ ਵਿੱਚ ਲਿਖਿਆ ਹੈ, Guru Hargobind ਜੀ ਮਹਿਲ ਛਟਾ, ਬੇਟਾ ਗੁਰੂ ਅਰਜਨ ਜੀ ਕਾ, ਸੋਢੀ ਖੱਤਰੀ ਚੱਕ ਗੁਰੂ ਕਾ ਪਰਗਣਾ ਨਿੱਝਰ ਵਾਲਾ, ਸੰਮਤ 1676, ਕੱਤਕ ਮਾਸੇ ਕ੍ਰਿਸ਼ਨਾ ਪੱਖੇ ਚੌਦਸ ਕੇ ਦਿਹੂੰ, ਗੁਰੂ ਜੀ 52 ਰਾਜਿਓਂ ਕੇ ਗੈਲ ਗੜ੍ਹ ਗਵਾਲੀਅਰ ਸੇ ਬੰਧਨ ਮੁਕਤ ਹੋਏ। ਮਤਲਬ ਇਹ ਕਿ ਭੱਟ ਵਹੀਆਂ ਅਨੁਸਾਰ ਗੁਰੂ ਸਾਹਿਬ ਜੀ ਕੱਤਕ ਦੇ ਮਹੀਨੇ ਮੱਸਿਆ ਤੋਂ ਇੱਕ ਦਿਨ ਪਹਿਲਾਂ 1676 ਬਿਕਰਮੀ ਨੂੰ ਰਿਹਾ ਹੋਏ। ਹੁਣ ਇਹ ਬਣਦਾ ਹੈ ਸੰਨ 1619। ਜੇ ਅਸੀਂ ਸੰਨ 1613 ਤੋਂ ਲੈ ਕੇ 1619 ਤੱਕ ਦਾ ਸਮਾਂ ਦੇਖੀਏ ਤਾਂ ਇਹ ਤਕਰੀਬਨ 7 ਸਾਲ ਬਣਦੇ ਹਨ। ਪਰ ਗੁਰੂ ਸਾਹਿਬ 1619 ਵਿੱਚ ਰਿਹਾ ਨਹੀਂ ਹੋਏ। ਇਸ ਦਾ ਵੱਡਾ ਕਾਰਨ ਇਹ ਹੈ ਕਿ ਇਹਨਾਂ ਸਾਲਾਂ ਦੇ ਵਿੱਚ ਗੁਰੂ ਸਾਹਿਬ ਦੇ 6 ਬੱਚਿਆਂ ਵਿੱਚੋਂ 4 ਬੱਚਿਆਂ ਦਾ ਜਨਮ ਇਹਨਾਂ ਸਾਲਾਂ ਦੇ ਵਿੱਚ ਹੋਇਆ ਸੀ। ਮਤਲਬ ਕਿ ਬੀਬੀ ਵੀਰੋ ਜੀ ਦਾ ਜਨਮ 1615 ਵਿੱਚ ਹੋਇਆ, ਬਾਬਾ ਸੂਰਜਮੱਲ ਜੀ ਦਾ 1617 ਵਿੱਚ, ਬਾਬਾ ਅਣੀ ਰਾਏ ਜੀ ਦਾ 1618 ਵਿੱਚ ਅਤੇ ਬਾਬਾ ਅਟਲ ਰਾਏ ਜੀ ਦਾ ਜਨਮ 1619 ਵਿੱਚ ਹੋਇਆ। ਇਸ ਲਈ ਭੱਟ ਵਹੀਆਂ ਵਿੱਚ ਦਿੱਤੀ ਇਹ ਤਰੀਕ ਅਤੇ ਇਹ ਸੰਮਤ ਬਿਲਕੁਲ ਹੀ ਗਲਤ ਹੈ, ਕਿਉਂਕਿ ਜੇ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ ਤਾਂ ਇਹ 4 ਬੱਚਿਆਂ ਦਾ ਜਨਮ ਕਿਵੇਂ ਹੋ ਸਕਦਾ ਸੀ? ਸਾਡੇ ਵਿਦਵਾਨ ਜਿਵੇਂ ਕਿ ਭਾਈ ਵੀਰ ਸਿੰਘ ਜੀ, ਡਾਕਟਰ ਤਰਲੋਚਨ ਸਿੰਘ ਅਤੇ ਹੋਰ ਇਹ ਮੰਨਦੇ ਹਨ ਕਿ ਇਹ ਜੋ ਤਰੀਕ ਹੈ ਭੱਟ ਵਹੀਆਂ ਵਿੱਚ, ਇਹ ਲਿਖਾਰੀ ਨੇ ਬਾਅਦ ਵਿੱਚ ਕੈਲਕੂਲੇਟ ਕਰਕੇ ਲਿਖੀ ਹੋਈ ਹੈ। ਬੇਸ਼ੱਕ ਉਸਨੇ ਘਟਨਾਵਾਂ ਨੂੰ ਤਾਂ ਸਹੀ ਬਿਆਨ ਕੀਤਾ ਹੈ, ਪਰ ਇਹ ਜੋ ਤਰੀਕ ਹੈ ਇਹ ਬਾਅਦ ਵਿੱਚ ਕੈਲਕੂਲੇਟ ਕਰਕੇ ਲਿਖੀ ਹੋਈ ਹੈ। ਇਸ ਲਈ ਇਹ ਤਰੀਕ ਮੰਨਣਯੋਗ ਨਹੀਂ, ਕਿਉਂਕਿ ਇਤਿਹਾਸ ਦੀ ਕਸਵੱਟੀ ਤੇ ਇਹ ਪੂਰੀ ਨਹੀਂ ਉਤਰਦੀ। 1613 ਵਿੱਚ ਗੁਰੂ ਸਾਹਿਬ ਜੀ ਦਾ ਗਵਾਲੀਅਰ ਜਾਣਾ ਜਾਂ ਦਿੱਲੀ ਜਾਣਾ, ਇਸ ਦਾ ਪੱਕਾ ਸਬੂਤ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਹੁਣ ਜੇ ਮੰਨ ਲਈਏ ਕਿ ਗੁਰੂ ਸਾਹਿਬ ਜੂਨ ਦੇ ਮਹੀਨੇ ਵਿੱਚ ਗਵਾਲੀਅਰ ਦੇ ਕਿਲ੍ਹੇ ਅੰਦਰ ਗਏ ਅਤੇ ਅਕਤੂਬਰ ਦੀ ਦੀਵਾਲੀ ਵਾਲੇ ਦਿਨ ਗੁਰੂ ਸਾਹਿਬ ਬਾਹਰ ਆਏ, ਤਾਂ ਇਹ ਟੋਟਲ 4 ਮਹੀਨੇ ਦਾ ਸਮਾਂ ਬਣਦਾ ਹੈ। ਇਸ ਤੋਂ ਵੱਧ ਸਮਾਂ ਗੁਰੂ ਸਾਹਿਬ ਦੀ ਕੈਦ ਦਾ ਅਤੇ ਰਿਹਾਈ ਦਾ ਬਿਲਕੁਲ ਹੀ ਨਹੀਂ ਬਣਦਾ। ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਆਏ ਤਾਂ ਇਸ ਦੀ ਖੁਸ਼ੀ ਵਿੱਚ ਸ਼ਹਿਰ ਦੇ ਸਿੱਖਾਂ ਨੇ ਬੜੀ ਧੂਮ-ਧਾਮ ਨਾਲ ਦੀਪਮਾਲਾ ਕੀਤੀ। ਕੁਦਰਤੀ ਤੌਰ ਤੇ ਇਹ ਦੀਵਾਲੀ ਵਾਲਾ ਦਿਨ ਸੀ। ਸਾਡੇ ਸਾਰੇ ਇਤਿਹਾਸਕ ਕਿਤਾਬਾਂ ਵਿੱਚ ਇਹੀ ਦਿਨ ਦੀਵਾਲੀ ਵਾਲਾ ਲਿਖਿਆ ਮਿਲਦਾ ਹੈ, ਜਿਸ ਕਾਰਨ ਅਸੀਂ ਦੀਵਾਲੀ ਵਾਲਾ ਦਿਨ ਬੰਦੀ ਛੋੜ ਦਿਵਸ ਦੀ ਯਾਦ ਵਿੱਚ ਹੀ ਮਨਾਉਂਦੇ ਹਾਂ।
ਇਸ ਤੋਂ ਬਾਅਦ ਗੁਰੂ ਸਾਹਿਬ ਗਵਾਲੀਅਰ ਤੋਂ ਅੰਮ੍ਰਿਤਸਰ ਵੱਲ ਨੂੰ ਰਵਾਨਾ ਹੁੰਦੇ ਹਨ। ਰਾਹ ਵਿੱਚ ਉਹ ਦਿੱਲੀ, ਕੁਰੂਕਸ਼ੇਤਰ, ਬਿਆਸ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ ਅਤੇ ਖਡੂਰ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਸ਼ਹਿਰ ਪਹੁੰਚੇ। ਇਸ ਸਫ਼ਰ ਨੂੰ ਲਗਭਗ 2 ਮਹੀਨੇ ਦਾ ਸਮਾਂ ਲੱਗਾ। ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਸ਼ਹਿਰ ਪਹੁੰਚੇ ਤਾਂ ਹਰਿਮੰਦਰ ਸਾਹਿਬ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਦੁਬਾਰਾ ਦੀਪਮਾਲਾ ਕੀਤੀ ਗਈ, ਖੁਸ਼ੀਆਂ ਮਨਾਈਆਂ ਗਈਆਂ। ਪਰ ਅੱਜ ਜੋ ਅਸੀਂ ਇਹ ਦਿਨ ਮਨਾਉਂਦੇ ਹਾਂ, ਇਹ ਬੰਦੀ ਛੋੜ ਦਿਵਸ, ਦੀਵਾਲੀ ਵਾਲਾ ਦਿਨ, ਇਹ ਉਹ ਦਿਨ ਹੈ ਜਿਸ ਦਿਨ ਗੁਰੂ ਸਾਹਿਬ ਨੇ ਕੈਦੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ। ਹੁਣ ਆਪਾਂ ਅਖੀਰ 'ਤੇ ਗੱਲ ਕਰਦੇ ਹਾਂ ਕਿ ਇਸ ਦਿਨ ਨੂੰ ਅਸੀਂ ਦੀਵਾਲੀ ਕਹੀਏ ਜਾਂ ਬੰਦੀ ਛੋੜ ਦਿਵਸ। ਦੀਵਾਲੀ ਦਾ ਇੱਕ ਸਿੰਪਲ ਜਿਹਾ ਮੀਨਿੰਗ ਹੈ, ਉਹ ਦਿਨ ਜਿਸ ਦਿਨ ਦੀਵੇ ਜਗਾਏ ਜਾਂਦੇ ਹਨ, ਦੀਪਮਾਲਾ ਕੀਤੀ ਜਾਂਦੀ ਹੈ। ਪਰ ਇਹ ਕਿਉਂ ਕੀਤੀ ਜਾਂਦੀ ਹੈ? ਹਿੰਦੂ ਭਾਈਚਾਰੇ ਦੇ ਲੋਕ ਰਾਮਚੰਦਰ ਜੀ ਦੀ ਯਾਦ ਵਿੱਚ ਦੀਪਮਾਲਾ ਕਰਦੇ ਨੇ, ਪਰ ਸਿੱਖ ਦੀਵਾਲੀ ਵਾਲਾ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਯਾਦ ਵਿੱਚ ਮਨਾਉਂਦੇ ਨੇ। ਇਸ ਲਈ ਸਿੱਖਾਂ ਦੇ ਵਿੱਚ ਦੀਵਾਲੀ ਦਾ ਮਤਲਬ ਬੰਦੀ ਛੋੜ ਦਿਵਸ ਹੀ ਹੈ, ਪਰ ਸਿੱਖ ਇਤਿਹਾਸ ਵਿੱਚ ਇਸ ਨੂੰ ਦੀਵਾਲੀ ਦਾ ਨਾਂ ਹੀ ਦਿੱਤਾ ਗਿਆ ਹੈ ਅਤੇ ਦੀਵਾਲੀ ਕਹਿ ਕੇ ਹੀ ਯਾਦ ਕੀਤਾ ਜਾਂਦਾ ਸੀ। ਇਹ ਕਦੀ ਵੀ ਸਿੱਖਾਂ ਲਈ ਇੱਕ ਹਿੰਦੂ ਤਿਉਹਾਰ ਨਹੀਂ ਸੀ, ਬਲਕਿ ਸਿੱਖਾਂ ਦੀ ਆਪਣੀ ਇਸ ਵਿੱਚ ਯਾਦ ਸਮਾਈ ਹੋਈ ਹੈ। ਸਾਡਾ ਆਪਣਾ ਇਤਿਹਾਸ ਇਸ ਦਿਨ ਦੇ ਨਾਲ ਜੁੜਿਆ ਹੋਇਆ ਹੈ। ਅੱਜ ਦੀ ਇਸ ਸਾਰੀ ਵੀਡੀਓ ਵਿੱਚ ਅਸੀਂ ਜੋ ਖੋਜ ਕਰਕੇ ਵਿਦਵਾਨਾਂ ਦੀਆਂ ਲਿਖਤਾਂ ਦੇ ਆਧਾਰ ਤੇ ਜੋ ਕੁਝ ਸਾਨੂੰ ਲੱਭਾ ਹੈ, ਉਹ ਅਸੀਂ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਪਰ ਇਸ ਵਿਸ਼ੇ ਤੇ ਹੋਰ ਖੋਜ ਦੀ ਲੋੜ ਹੈ। ਸਾਰੀਆਂ ਗੱਲਾਂ ਦਾ ਜਵਾਬ ਹਜੇ ਨਹੀਂ ਮਿਲ ਸਕਿਆ। ਅਗਰ ਤੁਸੀਂ ਕੋਈ ਇਸ ਇਤਿਹਾਸ ਨੂੰ ਲੈ ਕੇ ਜਾਣਕਾਰੀ ਰੱਖਦੇ ਹੋ ਜੋ ਅਸੀਂ ਇਸ ਵੀਡੀਓ ਵਿੱਚ ਸਾਂਝੀ ਨਹੀਂ ਕੀਤੀ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਅਸੀਂ ਅਗਲੀ ਵੀਡੀਓ ਵਿੱਚ ਇਹ ਸੁਧਾਈ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਆਪਣੇ ਸੱਜਣ ਮਿੱਤਰ, ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ, ਇਹ ਸਾਰਿਆਂ ਨਾਲ ਸਾਂਝੀ ਜ਼ਰੂਰ ਕਰੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਜੋ ਛੁਪਿਆ ਹੋਇਆ ਇਤਿਹਾਸ ਹੈ, ਬਾਕੀਆਂ ਨੂੰ ਵੀ ਇਸ ਦੀ ਜਾਣਕਾਰੀ ਮਿਲ ਸਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਸਿੱਖ ਫਿਲਾਸਫੀ ਅਤੇ ਇਤਿਹਾਸ ਨੂੰ ਲੈ ਕੇ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਲੈ ਕੇ ਪੋਸਟ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਵੇ। ਅਗਲੀ ਵੀਡੀਓ ਤੱਕ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।